ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹੋ ਗਿਆ ਸਵੇਰੇ ਟਾਈਮ ਦਾ, ਅੱਗੇ ਮੋਟਰ ਕੰਨੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋ ਗਿਆ ਚਾ?
ਬਾ ਵਧੀਆ।
ਹੁਣ ਤਾਂ ਦੋ ਰਾਤਾਂ ਹੋ ਗਈਆਂ ਭਾਈ ਨੀਂਦਿਆਂ ਨੂੰ।
ਹੈਂ?
ਦੋ ਰਾਤਾਂ ਹੋ ਗਈਆਂ ਨੀਂਦਿਆਂ ਨੂੰ। ਪਰਸੋਂ ਵੀ ਰਾਤ ਨੂੰ 2 ਵਜੇ ਆਏ ਆ ਉੱਥੇ ਗੜਾਂਗਾਂ ਤੇ। ਰਾਤ ਕੱਲ੍ਹ ਗੱਗੜ ਵਾਲ ਗਏ ਵੇ ਤੇ ਸਾਰਾ ਦਿਨ। ਉੱਥੇ ਵੀ ਰਾਤ 12 ਵੱਜ ਗਏ ਘਰ ਆਉਂਦਿਆਂ ਨੂੰ।
ਰਾਤ ਵੀ ਮੈਂ ਕਹਿੰਦਾ ਤੁਹਾਨੂੰ 11-12 ਵੱਜ ਗਏ ਨਾ।
ਹਾਂ, 11:30 ਦੇ ਘਰੇ ਆਏ ਆ, ਬਸ ਨਹਾ ਨੂਹ ਕੇ ਪੈਂਦੇ ਨੂੰ ਉਹੀ 12 ਵੱਜ ਗਏ।
ਪਊਗਾ ਮੀਂਹ?
ਮੀਂਹ ਅੱਜ ਦੱਸਿਆ ਵਾ ਹੈਗਾ ਮਾੜਾ ਮੋਟਾ।
ਮਾੜਾ ਮੋਟਾ?
ਬਸ, ਹਾਂ, ਬਾਕੀ ਇਹਨੂੰ ਨਹੀਂ ਆਊਗੀ। ਵੱਟੇ ਬਹੁਤ ਆ ਸਵੇਰ ਦਾ ਅੱਜ।
ਹੈਂ?
ਵੱਟ ਬਹੁਤ ਹੈ।
ਗਰਮੀ ਦਾ ਕੰਮ ਤਾਂ।
ਹਾਂ।
ਹੁਣ ਦੁਪਹਿਰੇ ਜੇ ਹਵਾ ਮਰ ਜਾਣੀ ਬਸ।
ਹਾਂ, ਹਾਂ।
ਹੁਣ ਤਾਂ ਮਾੜਾ ਦੱਖਣ ਦਾ ਅੱਗੇ ਲਾਉਂਦਾ, ਜੇ ਚੱਲੀ ਵੀ ਜਾਵੇ ਅੱਗੇ ਲਾਉਣੀ ਇਹਨੇ।
ਦੱਖਣ ਬਹੁਤ ਹੈ।
ਹੋਰ ਇਹਨੇ ਅੱਗੇ ਲਾਉਣੀ ਦੱਖਣ ਦਾ ਬਾਈ।
ਅੱਜ ਕਿੱਧਰ ਦਾ ਰੂਟ ਹੈ? ਅੱਜ ਦੱਸਿਆ ਨਹੀਂ ਉਹਨੇ ਅੱਜ।
ਤਾਂ ਬਾਈ ਆਪਣੇ ਖੇਤ ਪਾਉਣੇ ਆ ਹੁਣ।
ਅੱਛਾ, ਅੱਜ ਨਹੀਂ ਚਲਾਉਣਾ ਇਹ?
ਅੱਜ ਨਹੀਂ ਚਲਾਉਣਾ ਹੈਗਾ, ਅੱਜ ਦੇਖ ਪਨੀਰੀ ਵਾਲਾ ਤਿਆਰ ਕਰਨਾ।
ਠੀਕ ਹੈ।
ਬਾਜਰਾ ਬੀਜਣੇ ਪਏ 2 ਕਿੱਲੇ।
ਠੀਕ ਹੈ।
ਉਹ ਬੂਟੇ।
ਉਹ ਕੱਲ੍ਹ ਦਾ ਦੂਆ ਸਾਹਿਬਜੋਤ ਬਹੁਤ ਫੋਨ ਕਰਦਾ ਤਾ।
ਉਹਦਾ ਵੀ ਕਰਨੇ ਹੋਣੇ ਸਾਲੇ ਦੇ।
ਹਾਂ।
ਪਤਾ ਨਹੀਂ, ਮੈਂ ਅੱਜ ਪਹਿਲਾਂ ਮੈਂ ਦੇਖਦੇ ਕਿਆ ਬਣਦਾ ਹੁਣ।
ਅੱਛਾ।
ਹੈ ਨਾ, ਹੁਣ ਆਹ ਬੱਟਾ ਬੁੱਟਾ ਦਾ ਭਾਈ ਇਹ।
ਹਾਂ, ਹਾਂ।
ਠੀਕ ਨਹੀਂ?
ਇਹ ਤਾਂ ਹੈ। ਉਹ ਕਾਲਾ ਵੀ ਲੱਗਿਆ ਵਾਹੁਣ ਅੱਜ, ਹੈਂ?
ਕਾਲਾ ਅੱਜ ਲੱਗਿਆ ਵਾਹੁਣ ਕਾਲਾ।
ਹਾਂ, ਹਾਂ।
ਗੜਾਈ ਕਰਨ ਲਾਏ ਨੇ ਭਈਏ।
ਅੱਛਾ, ਗੰਨਾ ਗੁੱਡਣ ਲਾਤੇ।
ਹਾਂ। ਸਾਲੀ ਵਾਹੀ ਵੀ ਸੰਝ ਸਵੇਰ ਦੀ ਹੋ ਜਾਣੀ। ਇਹ ਲੇਟ ਹੋ ਜਾਂਦੇ ਤੁਸੀਂ ਜਾਣ ਲੱਗੇ। ਨਹੀਂ ਬੰਦਾ ਇਸ ਟਾਈਮ ਜਾ ਕੇ ਖੇਤ ਮੈਂ ਲੱਗ ਜਾਵੇ ਨਾ, ਨਜ਼ਾਰਾ।
ਪਰ ਸ਼ਾਮ ਜੀ ਨੂੰ ਬਹੁਤ ਜੀ ਲੱਗਦਾ ਏ।
ਹੈਂ? ਸ਼ਾਮ ਨੂੰ ਸਵੇਰੇ ਬਹੁਤ ਲੱਗਦਾ ਹੈ।
ਜੋ ਜੋ ਹਨੇਰਾ ਜਿਹਾ ਹੁੰਦਾ ਨਾ, ਹਾਂ, ਫੇਰ ਬਹੁਤ ਜੀ ਲੱਗਦਾ।
ਭੂਤਨੀ ਜਿਹੀ ਨੱਚਣ ਲੱਗ ਫੇਰ ਅੱਖਾਂ ਨਹੀਂ ਖੁੱਲਦੀਆਂ ਫੇਰ।
ਹਾਂ, ਹਾਂ। ਫੇਰ ਗਾਣਾ ਕੱਲ੍ਹ ਇੱਕ ਹੋਰ ਤਾਂ ਉਹ ਬਾਈ ਦੇ ਖੇਤ ਵੀ ਬੜੀ ਤੇ, ਹਾਂ। 3.5 ਕਿੱਲਿਆਂ ਦੇ ਇੱਕੋ ਘੇਰਾ।
ਅੱਛਾ।
ਹਾਂ। ਮੁੱਕੀ ਨਾ ਕਰੇ।
3.5 ਕਿੱਲਿਆਂ ਦਾ ਘੇਰਾ ਹੋ ਗਿਆ, ਲੈ ਭੈਣੀ ਕੋਲ ਤੇ ਜਾ ਕੇ ਮੁੜਦਾ ਹੋਣਾ ਜਾ ਕੇ।
ਹੋਰ?
ਆ ਇੱਥੇ ਤਾਂ ਹੀ ਆਏ ਆਪਣੇ ਇੱਥੇ ਸਾਈ ਉਹ ਭੈਣੀ ਦੇ।
ਹਾਂ, ਹਾਂ, 3.5 ਕਿੱਲੇ ਖਾਸਾ ਬੜਾ ਖੇਤ ਹੋ ਜਾਂਦਾ।
ਹੋਰ? ਆ 3.5 ਕਿੱਲੇ ਬਣ ਗਏ, ਕਿੱਲਾ, 2 ਕਿੱਲੇ, 3 ਕਿੱਲੇ, 3.5 ਬਣ ਗਏ ਇੱਥੇ ਤਾਂ ਹੀ।
ਤੇ ਜਿਹੜੇ ਪਹਿਲਾਂ ਉਹਦੇ 3.5 ਕਿੱਲੇ ਕਰੇ ਠੇਕੇ ਵਾਲੇ, ਉਹ ਕਦੇ ਕਰਾਈ ਨਹੀਂ ਤੇ ਉਹਨਾਂ ਨੇ।
ਅੱਛਾ।
ਹਾਂ, ਉਹ 3.5 ਕਿੱਲਿਆਂ ਦੇ ਤਿੰਨ ਕਿਆਰੇ ਤੇ।
ਫਿਰ ਟਾਈਮ ਲੱਗਿਆ ਹੋਣਾ ਉਹਦਾ ਬਹੁਤ।
ਨਹੀਂ, ਫਿਰ ਵੀ 5 ਘੰਟੇ ਲੱਗੇ ਆ। ਅੱਛਾ। ਕੋਈ ਜ਼ਿਆਦਾ ਨਹੀਂ ਲੱਗਿਆ।
ਕਿੰਨੀ ਜਗ੍ਹਾ ਨੂੰ?
3.5 ਕਿੱਲਿਆਂ ਨੂੰ।
ਫਿਰ ਤਾਂ ਠੀਕ ਹੈ।
ਹਾਂ, ਹਾਂ।
ਜੇ ਕਿਰਾਏ ਵੀ ਨਹੀਂ, ਨਹੀਂ ਤਾਂ ਘੰਟਾ ਹੀ ਲੱਗਦਾ ਯਾਰ, ਘੰਟਾ।
ਹਾਂ, ਨਹੀਂ, ਘੰਟਾ ਲੱਗ ਜੇ ਕਰ ਹੋਇਆ ਹੋਵੇ।
ਜੇ ਹੋਇਆ ਹੋਇਆ ਘੰਟਾ, ਸਵਾ ਘੰਟਾ ਬਸ।
ਨਾਲੇ ਟਰੈਕਟਰ ਸੋਹਣਾ ਤੁਰੀ ਜਾਂਦਾ ਏ।
ਇਹ ਤੋਰਾ ਬਹੁਤ
ਹਾਂ, ਹਾਂ, ਤੋਰੇ ਕਰਕੇ ਬਹੁਤ ਫਰਕ ਹੈ।
ਲੰਬੀ ਡਿੰਗ ਭਰਦਾ ਊਂਟ ਮੰਗਣਾ ਸਾਲਾ। ਹੈਂ?
ਇਹ ਤਾਂ ਹੈ। ਹਾਂ। ਨਾਲੇ ਉਹ ਵੀ 8 ਫੁੱਟੇ ਕਰਕੇ ਫਾਂਟ ਸੋਹਣੀ ਚੱਲੀ ਜਾਂਦੀ ਹੈ।
ਇਹਦੇ ਪਿੰਨਾਂ ਪੁੰਨਾਂ ਨੂੰ ਗਰੀਸ ਮਾਰਨਾ ਯਾਰ, ਅੱਜ ਦੇਖਦੇ ਆ। ਧੋ ਕੇ ਨਾ ਇੱਥੇ ਤੇ ਆਹ। ਇੱਕ ਤਾਂ ਇਹਨੂੰ ਗਰੀਸ, ਆਹੀ ਨਿੱਪਲ ਇਹਨੂੰ ਬਸ। ਇੱਕ ਨਿੱਪਲ ਆਹ ਹੈ ਇਹਨੂੰ।
ਹਾਂ।
ਇੱਕ ਨਿੱਪਲ ਉੱਧਰ ਰੋਕਣੀ।
ਠੀਕ ਹੈ।
ਇੱਕ ਨਿੱਪਲ ਉਹ ਇੱਥੇ ਦੇਖ, ਆ ਜਿਹੜਾ ਹੇਠ ਉੱਪਰ ਹੁੰਦਾ।
ਹਾਂ, ਹਾਂ।
ਇੱਥੇ। ਇੱਕ ਉੱਧਰ, ਇੱਕ ਇੱਧਰ।
ਪਰਸੋਂ ਜਦ ਤੈਂ ਮੈਂ ਪਰਸੋਂ ਤੇਲ ਤੂਲ ਲਾਇਆ ਹੋਣਾ ਇਹਨੂੰ ਤੈਂ।
ਬਾਕੀ ਤਾਂ ਇਹਨੂੰ ਗਰੀਸ ਵਾਲਾ ਹੀ ਕੰਮ ਆ ਸਾਰਾ ਹੀ। ਹਾਂ।
ਤੇ ਡੰਡਾ ਛੇੜਤਾ ਹੋਣਾ।
ਡੰਡਾ ਮੈਨੂੰ ਕਹਿੰਦਾ ਚਾਲੂ ਕਰ ਦੀਂ।
ਅੱਛਾ।
ਆਹ ਡੰਡਾ ਮੈਂ ਚਾਲੂ ਕਰਿਆ ਫਿਰ।
ਭਾਈ ਜਦ ਅਸੀਂ ਉੱਥੇ ਗੜਾਂਗਾ ਜਾ ਕੇ ਚਲਾਇਆ, ਉਹ ਟੇਢਾ।
ਮੁੱਲ ਪਿੱਛੇ ਨੂੰ ਆਏ ਟੇਢਾ ਹੋ
ਹਾਂ। ਭਾਈ ਫਿਰ ਹੱਸ ਵੀ ਕਹਿੰਦਾ ਵੀ ਕਿਆ ਗੱਲ ਵੀ, ਕਹਿੰਦਾ ਡੰਡੇ 'ਚ ਫਰਕ ਹੈ। ਮੈਂ ਕਿਹਾ ਮੈਂ ਤਾਂ ਖੋਲ੍ਹਿਆ ਨਹੀਂ ਹੈਗਾ। ਕਹਿੰਦਾ ਫਿਰ ਆਪੇ ਡੈਡੀ ਨੇ ਖੋਲ੍ਹਿਆ ਹੋਣਾ। ਚੱਲ ਫੇਰ ਸੈੱਟ ਕਰਿਆ ਉੱਥੇ।
ਠੀਕ ਹੈ।
ਬਸ ਹੁਣ ਫਿਰ ਉੱਥੇ ਟਿਕਿਆ ਵਾ।
ਚੁੰਬਕ ਸਹੀ ਆਪੇ
ਲੱਗੀ ਹੋਣੀ ਕਿਸੇ ਖੇਤ ਮਾ ਤੇ ਮਿੱਟੀ ਯਾਰ।
ਆ ਲੱਗੀ।
ਅੱਛਾ, ਚੱਕ ਲਈ ਹੋਣੀ।
ਮੈਂ ਨਾ ਆਹ ਜਾਮ ਹੋਇਆ ਵਾ ਤਾਂ।
ਅੱਛਾ।
ਮੈਂ ਸਾਲੇ ਨੂੰ ਰਮਾ ਕਰ ਦਵਾਂ।
ਹਾਂ, ਹਾਂ, ਹਾਂ।
ਤੇਲ ਪਾ ਕੇ ਮੈਂ ਉਹਦੇ ਤੇਲ ਗਿਰਿਆ ਵਾ, ਮੈਂ ਸਾਰੇ ਚਲਾਤਾ ਸਾਲਾ।
ਬਸ, ਬਸ, ਉਹੀ ਸੈਟਿੰਗ ਹਿੱਲ ਗਈ ਉਹਦੀ।
ਚੱਲ ਉਹਨੂੰ ਤਾਂ ਕੱਸਣਾ ਹੀ ਤਾਂ, ਫਿਰ ਤਾਂ ਰੈਲਾ ਉਹ ਛੱਜੇ ਹੋ ਗਿਆ ਹੋਣਾ।
ਹਾਂ, ਹਾਂ, ਐਂ ਤਾਂ ਫਿਰ ਪੰਨਾ ਜਿਹਾ ਪਾ ਕੇ ਅਸੀਂ ਕੱਸ ਲਿਆ, ਫਿਰ ਸੈੱਟ ਕਰਨਾ ਪੈਂਦਾ ਨਾ। ਫਿਰ ਸੈਟਿੰਗ ਜੀ ਹਿੱਲ ਜਾਂਦੀ, ਨਹੀਂ ਸੈੱਟ ਹੋਇਆ ਵਾ ਹੁੰਦਾ ਹੈ ਨਾ।
ਮੈਂ ਚਾਲੂ ਕਰਿਆ ਤੇ ਡੰਡੇ ਨੂੰ ਇਹਨੂੰ।
ਅੱਛਾ, ਅੱਛਾ।
ਮੈਂ ਜਾਮ ਹੋਇਆ, ਇੱਥੇ ਸਾਲੀ ਮਿੱਟੀ ਵੜ ਜਾਂਦੀ, ਮੈਂ ਨਟ ਪਾਇਆ ਵਾ ਤਾਂ ਨਟ ਇਹਨੇ ਫੇਰ ਕੱਢਤਾ ਹੋਣਾ।
ਇਹ ਮੈਂ ਉਹ ਪਿਆ ਹੋਣਾ ਹਲੇ।
ਹੈਂ?
ਇਹ ਮੈਂ ਥੈਲਾ ਪਿਆ ਹੋਣਾ।
ਕਾਹਦਾ?
ਕੱਲ ਦਾ ਉੱਕਣੇ ਚੱਲਦਾ ਵਿੱਚ। ਲੈ।
ਆਹ ਕਿਆ ਹੈ?
ਧਾਨਾਂ ਦਾ ਬੀਜ ਹੈ, ਜਗਦੀਪ ਦੇ ਨਾਨਕੇ ਤੇ ਲਿਆਂਦਾ ਤਾ।
ਕਿਹੜਾ ਇਹ?
ਪਤਾ ਨਹੀਂ ਕਿਹੜਾ ਜਗਦੀਪ ਨੇ ਮੰਗਾਇਆ ਤਾ।
ਹਾਂ।
ਉਹਦਾ ਮਾਮਾ ਫੜਾ ਗਿਆ ਉੱਥੇ ਜਗਦੀਪ ਦਾ। ਪੈਸੇ ਉਹਦੇ ਵਿੱਚ ਟੂਲ ਮਾ ਰੱਖ ਲਿਆ। ਉਹ ਪਰਸੋਂ ਦਾ ਉੱਕਣੇ ਘੁੰਮਦਾ ਘਰੇ।
ਮੈਂ ਫੋਨ ਕਰ ਦੂੰ ਉਹਨੂੰ, ਕਹ ਲੈ ਜਾ।
ਅੱਜ ਕੱਢਦੇ ਇਹਨੂੰ।
ਕਿ ਨਹੀਂ ਕਟਵਾ ਲੈਣਾ ਸੀ ਫਿਰ। ਉਹ ਜਗਦੀਪ ਨੇ ਮੰਗਾਇਆ ਤਾ, ਹੈਂ?
ਉਹ ਮਾਮਾ ਫੜਾ ਗਿਆ ਉੱਥੇ ਆ ਕੇ ਫਿਰ।
ਠੀਕ ਹੈ, ਠੀਕ ਹੈ। ਬੀਜ ਕੇ ਪਾਸੇ ਕਰੇ ਹੁਣ। ਹੁਣ ਤਾਂ ਟਾਈਮ ਹੀ ਆ, ਅਸੀਂ ਬੀਜ ਵਿੱਚ।
ਹਾਂ, ਹਾਂ।
ਅੱਜ ਤੇ ਪੁੱਛਦਾ ਨਹੀਂ ਭਿਉਂਦੀ ਹੈ, ਪਰ ਹੁਣ ਬੱਦਲ ਜਿਹਾ ਦੇਖ।
ਨਾ, ਬੱਦਲ ਦੇਖੀ ਵੀ ਹੁਣ।
ਭਿਉਂਗੇ ਬੱਦਲ ਦੇਖ ਕੇ।
ਕੀ ਫਿਰ ਜੇ ਤੇਰਾ ਖੇਤ ਨਾ ਤਿਆਰ ਹੋਇਆ, ਉਧਰ ਵੀ ਭਿਉਂਦਾ ਫਿਰ ਔਖਾ ਏ।
ਤਿਆਰ ਤਾਂ ਕਰਨਾ ਅੱਜ ਇਹ।
ਇਹਨੂੰ ਵਾਹ ਕੇ ਨਾ ਅੱਜ ਹੀ ਮੈਂ ਕਿਆਰੇ ਜੇ ਬਣਾ ਲਾ।
ਸ਼ਾਮ ਨੂੰ ਅੱਜ ਵਾਹ ਕੇ ਨਾ ਇਹਨੂੰ।
ਹਾਂ।
ਸ਼ਾਮ ਨੂੰ ਵਾਹ ਕੇ ਇਹਨੂੰ ਵੱਟਾਂ ਵੁੱਟਾਂ ਬਣਾ ਕੇ ਇਹਦੀਆਂ।
ਠੀਕ ਹੈ।
ਐਨ ਆਪਣਾ ਕਿਆਰੇ ਬਣਾ ਕੇ ਛੱਡ ਦੇਣੇ।
ਜੇ ਕਿਆਰੇ ਚ ਕਣੀਆਂ ਪੈ ਵੀ ਜਾਣ।
ਬਣਾਉਣੀ ਧਿਆਨ ਤੇ ਪੰਜੀ 3 ਫੁੱਟ ਦੀ।
ਅੱਛਾ।
ਇਹਨਾਂ ਨੇ ਸੁੱਤ ਲਵਾ ਕੇ।
ਠੀਕ ਹੈ।
ਇਹਨਾਂ ਨੇ ਸੁੱਤ ਲਵਾਉਣੀ ਉਹਨੂੰ।
ਫਿਰ ਸੁੱਕੇ ਜੇ ਬੀਜਣੀ ਉੱਕਣੇ?
ਸੁੱਕੇ ਛੇੜ ਕੇ ਛਿੱਟਾ।
ਹਾਂ।
ਬਸ ਉਹਨੂੰ ਘੁਮਾ ਦੇਣੀ ਉੱਪਰ।
ਬਸ ਠੀਕ ਹੈ, ਫਿਰ ਪਾਣੀ ਭਰ ਦੇਣਾ।
ਇਹਨਾਂ ਨੇ ਲਾਉਣੇ ਸੁੱਤ, ਬੜੇ ਨਹੀਂ ਲਾਉਣੇ।
ਹਾਂ, ਹਾਂ, ਛੋਟੇ।
ਹਾਂ, ਛੋਟੇ ਛੋਟੇ ਲਵਾ ਦੇਣੇ ਬਸ।
ਠੀਕ, ਠੀਕ।
ਠੀਕ ਨਹੀਂ?
ਨਾ, ਵਧੀਆ।
ਹਾਂ। ਆ ਗਿਆ, ਆ ਗਿਆ, ਉਹ ਆ ਗਿਆ।
ਚੱਲ ਜਾ ਜਾਂਦੇ ਫਿਰ।
ਬਈ ਛੱਡ ਕੇ ਆਵਾਂ, ਖਾਲਾਂ ਸਵਾਰਨੀ ਹੈ, ਸਵਾਰਨੀ ਹੈ।
ਅੱਛਾ।
ਹੁਣ ਤਿਆਰੀ ਕਰੀਏ ਤਾਂ ਉਹਨਾਂ ਦੀ।
ਹਾਂ, ਹਾਂ। ਨਾ ਠੀਕ ਹੈ।
ਆ ਸਵਾਇਆ ਸਾਡੇ ਸਾਰਾ।
ਅੱਛਾ।
ਮੈਂ ਸਵਾਰੀ।
ਮਿਲੋ ਜੀ ਮਾਸੜ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ?
ਬਸ ਵਧੀਆ, ਠੀਕ ਹੈ।
ਤੁਸੀਂ ਬੈਠੇ ਵਿਹਲੇ ਅੱਜ?
ਵਿਹਲੇ ਨਹੀਂ ਹੈਗੇ।
ਹਾਂ।
ਅਸੀਂ ਥੋੜਾ ਥੋੜਾ ਕੰਮ ਕਰਦੇ, ਉਹ ਪਨੀਰੀ ਵਾਲਾ ਪਾਣੀ ਛਿੜਕ ਕੇ ਆਇਆ।
ਅੱਛਾ।
ਉਹਦੀ ਰੋੜੀ ਜੀ ਮਾਰਨੀ ਹੈ।
ਠੀਕ ਹੈ।
ਅੱਗੇ ਤਾਂ ਪਾਣੀ ਛੱਡ ਕੇ ਛਿੱਟਾ ਦੇ ਦਿੰਦੇ।
ਹਾਂ।
ਹੁਣ ਪਰਸੋਂ ਜੱਗੇ ਨੇ ਬੀਜੀ ਹੈ, ਛਿੱਟਾ ਦੇ ਕੇ ਤੰਗੜੀ ਮਾਰੀ ਹੈ।
ਠੀਕ ਹੈ।
ਉਹਦੇ ਕਮੈਂਟਾਂ 'ਚ ਵੀ ਕਿਹਾ, ਸਾਰੇ ਕਹਿੰਦੇ ਅਸੀਂ ਇੱਕਣੇ ਬੀਜਦੇ ਵੀ 100% ਜੰਮਦੀ ਹੈ।
ਹਾਂ।
ਕੋਈ ਮਰਦਾ ਨਹੀਂ ਦਾਣਾ। ਮੈਨੂੰ ਬਾਈ ਦੇ ਦੋ ਦੇ ਫੋਨ ਵੀ ਆ ਰਹੇ।
ਅੱਛਾ।
ਕਹਿੰਦਾ ਮਾਸੜ ਅਸੀਂ ਤਾਂ 6-7 ਸਾਲ ਹੋ ਗਏ ਇੱਕਣੇ ਬੀਜਦੇ।
ਅਸੀਂ ਵੀ ਇੱਕਣੇ ਬੀਜੀ ਹੈ।
ਹਾਂ, ਉਹ ਤਾਂ ਕਹਿੰਦਾ ਵੀ ਜੱਗੇ ਨੇ ਛਿੱਟਾ ਦੇ ਕੇ ਤੰਗੜੀ ਮਾਰੀ ਹੈ।
ਹਾਂ।
ਕਹਿੰਦਾ ਅਸੀਂ ਪਹਿਲਾਂ ਇੱਕ ਪਾਸੇ ਤੰਗੜੀ ਮਾਰ ਦੇਣੀ ਹੈ।
ਠੀਕ ਹੈ।
ਫੇਰ ਛਿੱਟਾ ਦੇ ਦੇਣਾ, ਦੂਏ ਪਾਸੇ ਤੰਗੜੀ ਫੇਰ ਮਾਰ ਦੇਣੀ ਹੈ।
ਅੱਛਾ।
ਬੀਜ ਦੋ ਇੱਕ ਪਾਣੀ ਪਹਿਲਾਂ ਕਹਿੰਦਾ ਹਿਸਾਬ ਦਾ ਲਾ ਦਿਓ।
ਹਾਂ।
ਮੁੜ ਕੇ ਕਹਿੰਦਾ ਦੇਖੀ ਪਨੀਰੀ ਜੇ 100 ਦਾਣਾ ਇੱਕ ਹੀ ਰਹੂਗਾ ਵੀ ਤੇ 99 ਜੰਮਣੇ ਕਹਿੰਦਾ। ਦੂਈ ਵਿੱਚ ਅੱਧੀ ਜੰਮਦੀ ਹੈ।
ਹਾਂ, ਇਹ ਤਾਂ ਹੈ।
ਹੁਣ ਮੈਂ ਉਹੀ ਦੇਖਦਾ, ਹੁਣ ਗਿੱਲਾ ਜਿਹਾ ਕਰਤਾ, ਮੈਂ ਰੋੜੀ ਨਾਲੇ ਨਰਮ ਜੀ ਹੋ ਜੂ।
ਅੱਛਾ।
ਹੁਣ ਲਿਆਉਂਦਾ ਲੇਜ਼ਰ ਕਰਾ। ਉਹ ਮਾਰਦਾ।
ਫਿਰ ਸੁਹਾਗੀ ਪਈ ਆ, ਦੋ ਵਾਰ ਫੇਰ ਮਾਰ ਦੇਣੀ, ਕੈੜਾ ਕਰ ਦੇਣਾ ਖੇਤ। ਜਿੰਨਾ ਕੈੜਾ ਖੇਤ ਹੈ, ਉਨੀ ਕਹਿੰਦੇ ਵਧੀਆ ਹੋਊਗੀ।
ਉਨੀ ਪਨੀਰੀ ਪਟਣੇ ਪੋਲੀ ਹੁੰਦੀ ਕਹਿੰਦੇ।
ਪੋਲੀ ਹੋਊਗੀ, ਫਿਰ ਤੇਰੀ ਡੂੰਘਾ ਨਹੀਂ ਬੀਜ ਜਾਂਦਾ, ਜਿਹੜੀ ਪੰਜੀ ਮਾਰਨੀ ਆਪਾਂ ਨੇ, ਉਹ ਉੱਪਰ ਹੀ ਵੱਜਦੀ ਹੈ।
ਹਾਂ।
ਥੋੜੀ ਮਿੱਟੀ ਵੱਟ ਹੁੰਦੀ ਹੈ।
ਹੁਣ ਮੈਂ ਕਾਲੇ ਨੂੰ ਉਧਰ ਕਿਹਾ, ਕਾਲੇ ਦੇ ਰੇਜੇ ਕਰਾ ਫੇਰਿਆ, ਕਹਿੰਦਾ ਇਹਨੂੰ ਬਾਹਵਾਂ ਹੁਣ। ਮੈਂ ਕਿਹਾ ਬਾਹੁਣ ਦੀ ਕੀ ਲੋੜ ਹੈ? ਮੈਂ ਕਿਹੜੇ ਵੱਟਾਂ ਪਾ ਲਾ।
ਇੱਕ ਨੇ ਪਾਇਆ, ਜੱਗੇ ਨੇ ਇੱਕ ਨੇ ਵੱਟਾਂ ਪਾ ਕੇ ਸਿੱਟ।
ਹਾਂ, ਮੈਂ ਕਿਹਾ ਵੱਟਾਂ ਪਾ ਕੇ ਵਿੱਚ ਸੁੱਕੇ ਮਾ ਬੀਜ ਕੇ ਉੱਪਰ ਤੇ ਪਾਣੀ ਲਾ ਦੇ।
ਸਾਡਾ ਤਾਂ ਹੁਣ ਲੇਜ਼ਰ ਕਰਾ ਵਾਲਾ ਕੰਮ ਨਹੀਂ ਨਾ ਹੈਗਾ। ਉਹ ਰੱਖਿਆ ਮੈਂ ਲੇਜ਼ਰ ਕਰਾ ਵਜਨ ਪਾ ਕੇ।
ਅੱਛਾ।
ਪਹਿਲਾਂ ਫੇਰਦਾ ਸੁੱਕੇ 'ਚ, ਹੁਣ ਪਾਣੀ ਛਿੜਕਦਾ।
ਠੀਕ ਹੈ।
ਜਾ ਕੇ ਲੇਵਲ ਵਾਲਾ।
ਉਹ ਡਲੀਆਂ ਜਿਹੀਆਂ ਹੈਗੀਆਂ ਤਾਂ ਸਾਫ਼ ਹੋ ਜੂ ਮਿੱਟੀ ਜੀ।
ਹੋ ਜਾਣੀਆਂ, ਨਾਲੇ ਉਹਨਾਂ ਜਿੱਥੇ ਨੀਵਾਂ ਜਾਂ ਪੱਧਰਾ ਜਿਹਾ ਕਰ ਦੇਣਾ।
ਠੀਕ, ਠੀਕ ਹੈ।
ਬਾਕੀ ਫਿਰ ਦੇਖਦੇ, ਅੱਜ ਪਹਿਲਾਂ ਭਿਉਣ ਲੱਗਿਆ ਤਾ।
ਅੱਛਾ।
ਬੱਦਲ ਜਿਹਾ ਚੜ੍ਹਿਆ, ਮੈਂ ਕਿਹਾ ਇਹਨੂੰ ਹਾਂ, ਹੁਣ ਸ਼ਾਮ ਨੂੰ, ਸ਼ਾਮ ਨੂੰ ਭਿਓ ਦੇਣੀ ਆ, ਫਿਰ ਦੋ ਦਿਨ ਚ ਪਤਾ ਲੱਗ ਜਾਣਾ ਸਾਰਾ ਕੁਝ।
ਬੱਦਲ ਸਵੇਰੋਂ ਵੱਟੇ ਬਹੁਤ ਅੱਜ ਤਾਂ। ਹਾਂ। ਅੱਛਾ।
ਤਿਆਰੀ ਕਰਕੇ ਰੱਖੇ, ਜੇ ਮੀਂਹ ਪੈ ਗਿਆ ਤਾਂ ਵਿੱਚ ਛਿੱਟਾ ਵੀ ਉਤਰਨ ਦੇ ਦੇਣਾ। ਹੁਣ ਇਹ ਪਤਾ ਨਹੀਂ ਹੈਗਾ, ਅਸੀਂ ਆਪਣੇ ਕਿੰਨੇ ਤਜਰਬਾ ਰੱਖਣਾ ਕਰਕੇ। ਇੱਕਣਾ ਹੈ, ਚੱਲਦਾ ਕੰਮ। ਅੱਜ
ਬਾਕੀ 2 ਦਿਨ ਦਾ ਗੈਪ ਤਾਂ ਤੂੰ।
ਮੈਂ ਕਰਾਹ ਪੜਤਾ।
ਰੌਣਕ ਬਿੰਦਰ।
ਪਰਸੋਂ ਅਸੀਂ ਗਏ ਵੇ ਤੇ ਗੜਾਂਗਾ ਮਿੰਡ।
ਦੁਕਾਨ ਆ, ਦੁਕਾਨ ਪਰ ਰੌਣਕ ਹੁੰਦੀ ਹੈ, ਦੁਕਾਨ ਬੰਦ ਆ, ਰੌਣਕ ਬੰਦ ਉੱਥੇ।
ਹਾਂ, ਗੜਾਂਗਾ ਮਿੰਡ ਗਏ ਵੇ ਤੇ ਉੱਥੇ ਸਵੇਰੇ ਲਾਸਾ ਚ ਲੰਘ ਗਏ ਸੱਜਰੇ ਹੀ, ਰਾਤ ਨੂੰ 2 ਵਜੇ ਆਏ ਘਰ। ਕੱਲ੍ਹ ਫਿਰ ਉਹ ਗੱਗੜ ਵਾਲੇ ਪਿੰਡ ਗਏ ਵੇ ਤੇ।
ਗੱਗੜਾਲ ਸਾਡੀ ਰਿਸ਼ਤੇਦਾਰੀ ਹੈ।
ਅੱਛਾ।
ਗੜਾਂਗਾ ਵੀ ਰਿਸ਼ਤੇਦਾਰੀ ਹੈ, ਗੱਗੜਾ ਵੀ ਰਿਸ਼ਤੇਦਾਰੀ।
ਫਿਰ ਗੱਗੜ ਵਾਲੇ ਫਿਰ ਉੱਥੇ ਵੀ ਰਾਤ 11 ਪੈਂਦੇ ਪੁੰਦੇ ਨੂੰ 12 ਹੀ ਵੱਜ ਗਏ ਆਉਂਦੇ ਨੂੰ ਘਰ।
ਘੁੰਮ ਗਿਆ ਜਾ। ਅਸੀਂ ਵੀ ਫਿਰ ਕੱਲ੍ਹ ਸੌਦਾ ਲਿਆਂਦਾ, ਪਹਿਲਾਂ ਪਰਸੋਂ ਜਨਮ ਦਿਨ ਤਾਂ ਆਪਣੇ ਦਾ।
ਅੱਛਾ।
ਜਾਂਦੇ ਤੁਸੀਂ ਉਰੇ ਹੈਗੇ।
ਹਾਂ।
ਜਦ ਉਹਦੇ ਆ ਕੁਰਸੀਆਂ ਲੈ ਕੇ ਆਉਣਾ ਦੀਆਂ, ਬਾਈ ਨਹੀਂ ਮਿਲਿਆ।
ਅੱਛਾ।
ਫਿਰ ਕੱਲ੍ਹ ਲਿਆਂਦੀਆਂ, ਅੱਜ ਜੱਗੇ ਦੇ ਮੁੰਡੇ ਦਾ ਜਨਮ ਦਿਨ ਹੈ।
ਅੱਛਾ।
ਅੱਜ ਮਨਾਉਣੇ ਹੁਣ ਇੱਥੇ 10 ਕੁਰਸੀਆਂ ਲਿਆਂਦੀਆਂ।
ਆਪਣੀ?
ਆਪਣੀ ਲਿਆਉਣੀ ਤਾਂ ਟੈਂਟ ਵਾਲੇ ਦੀਆਂ।
ਅੱਛਾ, ਅੱਛਾ।
ਮੁੱਲ ਲਿਆਂਦਾ।
ਠੀਕ ਹੈ।
ਮੁੱਲੇ ਸੌਦਾ ਗੱਲ ਹੈ, ਛੇ ਅੰਦਰ ਪਈਆਂ, ਮੈਂ ਇੰਨੇ ਕੁ ਚਾਰ ਕੁ ਰੱਖਿਆ, ਲੋੜ ਹੈ ਤਾਂ ਰੱਖ ਲੈ।
ਹਾਂ, ਹਾਂ। ਨਾ, ਨਾ, ਵਧੀਆ। ਅੱਜ ਫਿਰ ਕਹਿੰਦਾ ਖੇਤ ਵਾਹੁਣੇ, ਹਸਵੀਰ ਕਹਿੰਦਾ ਇੱਕ ਪਨੀਰ ਤਿਆਰ ਕਰਨਾ, ਫਿਰ ਅੱਜ ਚਲਾਈ ਨਹੀਂ ਹੈਗਾ ਹਲੇ। ਇੱਕ ਉਹਨੇ ਜਾਣਾ ਤਾਂ ਕਿਤੇ।
ਪਨੀਰ ਆ ਵਾਹੁਣਾ ਹੋਣਾ।
ਹਾਂ, ਮੈਂ ਵੀ ਜਾ ਕੇ ਆਉਣਾ ਏ। ਉਹ ਜਿਹੜੇ ਸਟੈਟੀ ਵਾਲੇ।
ਸਟੈਟੀ ਵਾਲੇ ਨੇ ਕੰਮ ਛੇੜਿਆ ਫਰਦਾ।
ਹਾਂ, ਉਹ ਫਰਦਾਂ ਫੁਰਦਾਂ ਕਹਿੰਦੇ ਮੰਗਦੇ ਆ, ਭੀੜ ਬਹੁਤ ਹੈ ਫਰਦਾਂ ਕਢਾਉਣ ਨੂੰ, ਮੇਲੇ ਲੱਗੇ ਪਏ ਉੱਥੇ।
ਲੱਗਣੀ ਆ ਫਿਰ।
ਹਾਂ।
ਯਾਰ, ਇਹ ਪਹਿਲਾਂ ਚਾਹੀਦੀ ਹੈ, ਇੰਨੀ ਕੁ ਤਾਂ ਪੁਰਾਣੀ ਚੱਲਦੀ ਨਹੀਂ ਹੈਗੀ, ਨਵੀਂ ਚੱਲਣੀ।
ਇਹ ਨਾ 4-5 ਸਾਲ ਬਾਅਦ ਕਹਿੰਦੇ ਕੋਈ ਹੁੰਦਾ ਇਹਨਾਂ ਦਾ ਹੱਦ
ਸਾਲ ਬਾਅਦ ਹੋਣੀ ਚਾਹੀਦੀ ਹੈ। ਹੁਣ ਸਾਡੇ ਕੋਲ 3-4 ਮਹੀਨੇ ਦੀ ਕਢਾਈਆਂ ਪਈਆਂ ਤਾਂ ਫਰਦਾਂ। ਹਾਂ। ਉਹ ਤਾਂ ਲੱਗ ਜਾਣੀ ਚਾਹੀਦੀ।
ਉਹ ਲੱਗ ਚਾਹੀਦੀ।
ਇੱਕਣਾ ਜ਼ਿਮੀਂਦਾਰ ਨੂੰ ਰੱਖਣੀ ਚਾਹੀਦੀ ਅਮਰਦਾਦੀ ਕਢਾ ਕੇ ਘਰਾਂ ਦਾ। ਸਮਝਿਆ?
ਪਰ ਕੋਈ ਮਨਿਆਦ ਹੁੰਦੀ ਇਹਦੀ ਵੀ ਕਹਿੰਦੇ।
ਅੱਛਾ।
ਹਾਂ, ਉੱਪਰ ਮੋਹਰ ਲੱਗਦੀ ਹੈ ਨਾ ਉਹਦੇ ਉੱਪਰ। ਹਾਂ, ਉਹਦੀ ਮਨਿਆਦ ਹੁੰਦੀ ਕੋਈ ਵੀ ਇੰਨੇ ਟਾਈਮ ਦੀ ਫਰਦ ਚਾਹੀਦੀ ਹੈ।
ਅੱਛਾ, ਅੱਛਾ, ਇਹ ਵੀ ਹੈ।
ਹੁਣ ਜਾਨਾ, ਇੱਕ ਹੋਰ ਪੰਗਾ, ਇਹ ਜ਼ਮੀਨ ਆਪਣੀ ਇਹ ਪਿੰਡ ਦੀ, ਉਹ ਮੰਨ ਲੈ ਸਾਡੀ ਦੋ ਪਾਸੇ ਹੈ।
ਹਾਂ।
ਚਮਕੌਰ ਚ ਵੀ ਆਉਂਦੀ ਹੈ, ਰੋਪੜ ਚ ਵੀ ਆਉਂਦੀ ਹੈ, ਫਿਰ ਦੋਵੇਂ ਪਾਸੇ ਜਾਣਾ ਪੈਂਦਾ। ਹੁਣ ਮੈਂ ਚਾਚੇ ਨੂੰ ਕਿਹਾ, ਮਲਕੀਤ ਸਿੰਘ ਨੂੰ, ਮੈਂ ਕਿਹਾ ਤੂੰ ਮੇਰੀ ਕਢਾ ਲਿਆ ਇੱਧਰ ਰੋਪੜ ਤੇ, ਵੀ ਮੈਂ ਤੇਰੀ ਕਢਾ ਲਿਆਉਂਗਾ ਚਮਕੌਰ ਤੇ।
ਸਾਡੇ ਵੀ ਇੱਕਣੇ ਆ।
ਹੁਣ ਮੈਂ ਚਮਕੌਰ ਜਾ ਕੇ ਆਊਂਗਾ।
ਵੀ ਆ, ਚਮਕੌਰ ਵੀ।
ਹਾਂ, ਉਹ ਰੋਪੜ ਜਾਊਗਾ।
ਸਾਡੇ ਜਿਹੜੀ
ਚਮਕੌਰ ਸਾਹਿਬ ਤਹਿਸੀਲ ਚ ਤਾਂ ਪੈ ਜਾਂਦੀ ਹੈ ਇੱਧਰ ਵਾਲੀ।
ਕਿਹੜੀ?
ਭੈਣੀ ਵਾਲੀ।
ਕਿਹੜੀ?
ਹਾਂ, ਭੈਣੀ ਵਾਲੀ।
ਭੈਣੀ ਵਾਲੀ
ਜ਼ਮੀਨ।
ਆਹ ਜਸਵੀਰ ਵਾਲੀ ਜਾਣੀ ਆ।
ਹਾਂ, ਹਾਂ।
ਆਹ ਆਪਣੀ ਸਾਰੀ ਇੱਧਰ ਹੈ ਮਾਲਾਂ 'ਚ, ਜਸਵੀਰ ਵਾਲੀ ਭੈਣੀ 'ਚ। ਵੀ ਉਹ ਇੱਧਰ ਨਿਕਲਦੀ ਨੀ ਰੋਪੜ, ਮੈਂ ਉਹੀ ਦੇਖਿਆ ਮੈਂ ਜਸਵੀਰ ਵਾਲਾ ਨੰਬਰ ਨਿਕਲੇ, ਮੈਨੂੰ ਦੱਸਿਆ ਕਹਿੰਦੇ ਤਾਂ ਚਮਕੌਰ ਸਾਹਿਬ ਨਿਕਲਣਾ, ਭੈਣੀ 'ਚ ਪੈਂਦੀ ਹੈ।
ਲਗਾਤਾਰ ਚੱਲਿਆ ਬਿੰਦਰ ਲੇਜ਼ਰ ਫਿਰ, ਹੈਂ?
ਹਾਂ, ਲਗਾਤਾਰ ਹੀ। ਫੇਰ ਖੜ੍ਹਨ ਨਹੀਂ ਦਿੱਤਾ ਇਹੀ ਪਰਸੋਂ ਵੀ ਨਾ ਕੱਲ੍ਹ। ਤੇ ਚੱਲ ਗਿਆ, ਹਾਂ।
ਡਰਾਈਵਰ ਫੇਰ ਤਾਂ ਖੜਨ ਦੀ ਲੋੜ ਹੀ ਨਹੀਂ ਹੈਗੀ।
ਉਹ ਫਿਰ ਤਾਂ ਇੱਕ ਰੋਟੀ ਖਾ ਲਾ, ਦੂਆ ਚਲਾ ਰਿਹਾ।
ਹਾਂ, ਹਾਂ।
ਜੇ ਚਾਹ ਪੀ ਪੀਂਦਾ ਤਾਂ ਦੂਆ ਚਲਾ ਰਿਹਾ।
ਰੋਟੀ ਰੂਟੀ ਹੀ ਹੁੰਦਾ ਜ਼ਿਆਦਾ।
ਰੋਟੀ ਤਾਂ ਖਾਈ ਨਹੀਂ ਹੁੰਦੀ।
ਮੂੰਹ ਪਰ ਨੂੰ ਪਰਨਾ ਜਿਹਾ ਬੰਨ੍ਹ ਕੇ ਰੱਖੇ।
ਹਾਂ, ਪਰਸੋਂ ਬਾਈ ਕਹਿਣ ਕਹਿੰਦੇ ਸ਼ਾਮ ਨੂੰ, ਕਹਿੰਦੇ ਯਾਰ ਹੁਣ ਰੋਟੀ ਖਾ ਕੇ ਜਾਇਓ। ਮੈਂ ਕਿਹਾ ਭੁੱਖ ਹੀ ਨਹੀਂ ਹੈਗੀ, ਪਾਣੀ ਉਹ ਬਹੁਤ ਪੀ ਜਾਂਦਾ, ਤੁਹਾਡੇ ਸਾਹਮਣੇ ਦੇਖ ਲੈ ਪਾਣੀ ਕਿਹੜੇ ਹਿਸਾਬ ਦਾ ਵਾਟਰ ਕੂਲਰ ਆਉਂਦੇ ਆ।
ਇੱਕ ਕੱਪੜਾ ਬੰਨ੍ਹੇ ਨਹੀਂ ਹੁੰਦਾ ਮੂੰਹ ਪਰ, ਸਾਹ ਨਹੀਂ ਆਉਂਦਾ।
ਇੱਕ ਨੇ ਕੱਲ੍ਹ ਉਹ ਕਹਿੰਦੇ ਰੋਟੀ ਖਾ ਕੇ ਜਾਇਓ ਵੀ ਤਿਆਰ ਕਰੀ, ਮੈਂ ਕਿਹਾ ਰੋਟੀ ਵੀ ਖਾਣ ਨੂੰ ਭੁੱਖ ਨਹੀਂ ਹੈਗੀ। ਮੈਂ ਕਿਹਾ ਪਾਣੀ ਲਿਆ ਦੇ ਭਾਈ, ਹੋਰ ਗੱਲ ਪਾਣੀ ਫੇਰ ਪੀ ਲੈਂਦੇ ਆ।
ਪਾਣੀ ਬਹੁਤ ਪੀ ਹੁੰਦਾ, ਇੱਕ ਦੱਖਣ ਚੱਲਦਾ।
ਹਾਂ। ਚੱਲ ਫਿਰ 10 ਕੁ ਵਜੇ, 10 ਕੁ ਵਜੇ ਫਿਰ ਚਾਹ ਬਣਾ ਕੇ ਲਿਆਇਆ ਘੁੱਟ ਘੁੱਟ ਉਹ। ਅੱਛਾ। ਕਹਿੰਦਾ ਚੱਲ ਫਿਰ ਚਾਹ ਤਾਂ ਪੀ ਲਓ ਜੇ ਰੋਟੀ ਨਹੀਂ ਖਾਣੀ।
ਨਹੀਂ, ਠੀਕ ਹੈ, ਚਾਹ ਹਲੇ ਫੇਰ।
ਹਾਂ।
ਗਰਮੀ ਨੂੰ ਮਾਰਦੀ ਹੈ, ਕਰਦੀ ਹੈ। ਗਰਮੀ ਹੈ ਵੀ ਬਹੁਤ ਹੀ।
ਪਰ ਇੱਕ ਗੱਲ ਜੂੰ ਨਾ ਫਿਰ ਦਿਨ ਜਿਹਾ ਛਿਪਦਾ ਏ, ਫਿਰ ਕੰਮ ਨੂੰ ਜੀ ਵੀ ਕਰਦਾ ਏ, ਠੰਡਾ ਜਿਹਾ ਹੋ ਜਾਂਦਾ ਮੌਸਮ ਥੋੜ੍ਹਾ ਜਿਹਾ।
ਫਿਰ ਨਿਗਾਹ ਵੀ ਬੰਨ੍ਹ ਹੋ ਜਾਂਦੀ ਹੈ।
ਹਾਂ, ਨਿਗਾਹ ਬੰਨ੍ਹ ਹੋ ਜਾਂਦੀ ਹੈ, ਨਿਗਾਹ ਫਿਰ ਸਿੱਧੀ ਖੇਤ ਮੇਂ ਹੀ ਰਹਿਣੀ ਹੈ ਸਾਹਮਣੇ ਹੀ।
ਲਾਈਟਾਂ ਬਾਲ ਕੇ ਨਿਗਾਹ ਬੰਨ੍ਹ
ਲਾਈਟਾਂ ਬਾਲ ਕੇ ਫਿਰ ਗਰਦ ਵੀ ਘੱਟ ਦਿਖਣਾ।
ਹਾਂ, ਹਾਂ।
ਦਿਨ ਵੇਲੇ ਗਰਦ ਦਿਖੀ ਜਾਂਦੀ ਹੈ।
ਇਹ ਤਾਂ ਹੈ।
ਇੱਕ ਲੇਜ਼ਰ ਚੀਜ਼ ਇਹੀ ਜਿਹੀ ਵੱਜਣਾ ਭੁੱਬਲ ਵਾਲੇ ਖੇਤ।
ਹਾਂ।
ਇੱਕ ਸਪੀਡ ਬੰਨ੍ਹਵੀਂ ਹੈ।
ਹਾਂ, ਸਪੀਡ ਬੰਨ੍ਹਵੀਂ ਹੈ।
ਭੁੱਬਲ ਬੰਨ੍ਹਵੀਂ, ਜੇ ਭੁੱਬਲ ਤੇਰੇ ਸਾਹਮਣੇ ਉੱਡਦੀ ਆ ਫਿਰ।
ਜਿੰਨੀ ਭੁੱਬਲ ਹੈ ਖੇਤ 'ਚ, ਉਨਾ ਵਧੀਆ ਚੱਲਦਾ।
ਵਧੀਆ ਚੱਲਦਾ, ਉੱਡਦੀ ਵੀ ਉਨੀ ਜ਼ਿਆਦਾ।
ਹਾਂ, ਉਨੀ ਉੱਡਦੀ ਵੀ ਜ਼ਿਆਦਾ।
ਵੀ ਇੱਕਣ ਹੈ, ਹੁਣ ਆਹ ਸੁੱਕਾ ਖੇਤ ਹੈ ਇਹਨਾਂ ਦਾ ਨਾ। ਇਹ ਤੇ ਕਿੱਕਣਾ ਵੱਜਣਾ।
ਇਹਦਾ ਮਾਰਤਾ ਤਾਂ ਹੁਣ ਤਿਆਰੀ ਵਾਹੁਣ ਨੂੰ ਆ ਬਸ।
ਬਾਕੀ ਕਹਿੰਦਾ ਵੱਟਾਂ ਵੁੱਟਾਂ ਪਾ ਦੇਣੀਆਂ ਜੀ, ਕਿਆਰੀਆਂ ਵੀ ਬਣਾ ਦੇਣੀਆਂ, ਵੀ ਜੇ ਚਿਕਣੀਆਂ ਪੈ ਗਈਆਂ।
ਆਹੋ, ਇਹੀ ਚੀਜ਼ ਹੈ, ਮੈਂ ਉਹੀ ਦੇਖਿਆ ਹੁਣ, ਤਾਂ ਹੀ ਮੈਂ ਵੀ ਪੱਧਰ ਜਿਹੀ ਕਰ ਦੇਵਾਂ, ਪੱਧਰ ਜਿਹੀ ਕਰ ਦੇਵਾਂ, ਜੇ ਕਿਣੀਆਂ ਪੈ ਗਈਆਂ ਤਾਂ ਇੱਕਣ ਛਿੱਟਾ ਦੇ ਦੂੰਗੇ, ਨਹੀਂ ਫਿਰ ਰਲਾ ਦਾਂਗੇ ਮਿੱਟੀ 'ਚ।
ਅੱਜ ਕਾਲੇ ਨੇ ਵੀ ਗੰਨਾ ਗੁੱਡਣ ਲਾਤੇ ਹੈਂ।
ਹੈਂ?
ਮੈਂ ਕਾਲੇ ਨੇ ਬੰਦੇ ਗੰਨਾ ਗੁੱਡਣ ਲਾਤੇ।
ਹੁਣ ਭਈਏ ਵੀ, ਹੁਣ ਤਕਰੀਬਨ ਭਈਏ ਵਿਹਲੇ ਜਿਹੇ ਹੀ ਆ।
ਹਾਂ।
ਹੁਣ ਆਹੀ ਕੰਮ ਰਹਿ ਗਿਆ ਭਈਆਂ ਦਾ।
ਇਹ ਤਾਂ ਹੈ, ਰੇਹ ਕੱਢਣਾ ਕਿਸੇ ਦਾ, ਜਾਂ ਫਿਰ ਗੰਨਾ ਗੁੰਨਾ ਬਸ।
ਕਣਕ ਦੇ ਟਾਈਮ ਮੈਂ ਕਿਹਾ ਤਾਂ, ਮੈਂ ਕਿਹਾ ਮੇਰੇ ਰੇਹ ਦੇ ਭਰ ਦੋ ਤਿੰਨ ਕੁ ਟਰਾਲੇ, ਮੈਂ ਬਾਜਰੇ ਵਾਲੇ ਚ ਪਾਉਣੇ ਤੇ।
ਅੱਛਾ।
ਕੋਈ ਭਈਏ ਨਹੀਂ ਮੰਨਿਆ।
ਹਾਂ, ਹਾਂ।
ਨਹੀਂ ਜੀ ਕਣਕ, ਨਹੀਂ ਕਣਕ, ਫਿਰ ਕਣਕ ਨੂੰ ਵੀ ਜਦੇ ਥੋੜ੍ਹੇ ਟਾਈਮ ਬਾਅਦ ਵਿਹਲੇ ਹੋ ਗਏ। ਫੇਰ ਨਹੀਂ ਬਹੁਤਾ ਟਾਈਮ ਲੱਗਿਆ ਹੈਗਾ।
ਇਹ ਤਾਂ ਹੈ।